ਕੇ ਮਾਂ ਲੂਣਾ ਦੇ ਕੋਲ ਗਏ, ਉੱਥੋਂ ਉਹਨਾਂ ਨੇ ਭੇਦ ਲੈ ਲਿਆ ਜਾ ਕੇ। ਲੂਣਾ ਨੇ ਕਿਹੜੀ ਗੱਲ ਦੱਸੀ ਕਿ ਬਾਬਾ ਸਿੱਧ ਬਲੀ ਸਰਕਾਰ ਦੀ ਆਕਾਸ਼ ਵਿੱਚ ਚੋਟੀ ਆ, ਪਤਾਲ ਵਿੱਚ ਜੜ੍ਹਾਂ ਆ, ਉਹ ਏਦਾਂ ਢਹਿ ਨਹੀਂ ਸਕਦਾ। ਜੇ ਉਹਨੂੰ ਢਾਣਾ ਆ ਤਾਂ ਤੁਹਾਨੂੰ ਕੁਝ ਹੋਰ ਕਰਨੇ ਪੈਣਾ ਆ। ਤਾਂ ਸਭ ਤੋਂ ਪਹਿਲਾਂ ਕ੍ਰਿਸ਼ਨ ਭਗਵਾਨ ਨੇ ਕੀ ਕੀਤਾ? ਪੈਰਾਂ ਵਿੱਚ ਸੇਕ ਲਾਤੀ। ਸੇਕ ਲਾਤੀ ਜਿੱਥੇ ਆਕਾਸ਼ ਉਹਨਾਂ ਦੀ ਜੜ ਸੀਗੀ, ਸੇਕ ਲਾਤੀ। ਉਸ ਸੇਕ ਤੋਂ ਬਚਣ ਲਈ ਬਾਬਾ ਸਿੱਧ ਬਲੀ ਸਰਕਾਰ ਨੇ ਮੁਰਗੇ ਛੱਡਤੇ, ਜਿਹੜੇ ਮੁਰਗੇ ਚੜ੍ਹਦੇ ਸਮੈਲੇ ਦਰਬਾਰ ਤੇ ਜੀ, ਉਹ ਇਸੇ ਕਰਕੇ ਚੜ੍ਹਦੇ ਆ। ਫਿਰ ਉਹਨਾਂ ਨੇ ਹੋਰ ਵੀ ਕਈ ਕੁਛ ਕੀਤਾ ਜੀ। ਜਦੋਂ ਕੁਛ ਵੀ ਨਹੀਂ ਹੋਇਆ, ਬਾਬਾ ਸਿੱਧ ਬਲੀ ਸਰਕਾਰ ਨੂੰ ਪਤਾ ਲੱਗ ਗਿਆ ਕਿ ਮੇਰੇ ਮੇਰਾ ਭੇਤ ਕਿਸੇ ਨੇ ਦੇਤਾ ਆ, ਤਾਂ ਉਹਨਾਂ ਨੇ ਉਹ ਢਹਿ ਹੀ ਨਹੀਂ ਸੀਗੇ, ਸਿਰਫ ਉਹਨਾਂ ਨੇ ਗੋਡੀ ਲਵਾਈ ਸੀਗੀ ਜੀ। ਸੋ ਮੱਲਾ ਆਖਾੜਾ਼ ਪੇਸ਼ ਕਰਨ ਲੱਗੇ ਜੀ, ਬੜੇ ਪਿਆਰ ਨਾਲ ਸਰਵਣ ਕਰਨਾ ਜੀ, ਬਹੁਤ ਬਹੁਤ ਧੰਨਵਾਦ ਜੀ। ਦਿਨ ਚੜ੍ਹਿਆ ਸੁੱਖ ਵਿਹਾਇਆ, ਦਿਨ ਚੜ੍ਹਿਆ ਸੁੱਖ ਵਿਹਾਇਆ, ਅੱਛਾ ਕਰਮ ਕਮਾਇਆ, ਨਾਤਾ ਤੋਤਾ ਰੱਜ ਕੇ ਛਿੰਝਾਂ ਅੰਦਰ ਆ, ਉਹ ਸ਼ਾਮਾ ਛਿੰਝਾਂ ਅੰਦਰ ਆ। ਆਜਾ ਕ੍ਰਿਸ਼ਨਾ ਆਜਾ ਸ਼ਾਮਾ, ਆਜਾ ਕ੍ਰਿਸ਼ਨਾ
ਆਜਾ ਸ਼ਾਮਾ,
ਆਜਾ ਕ੍ਰਿਸ਼ਨਾ ਆਜਾ ਸ਼ਾਮਾ, ਆਜਾ ਕ੍ਰਿਸ਼ਨਾ ਕ੍ਰਿਸ਼ਨਾ ਤੂੰ ਆਜਾ ਸ਼ਾਮਾ ਸ਼ਾਮਾ ਜੀ ਓਏ ਆਜਾ
ਕ੍ਰਿਸ਼ਨਾ ਆਜਾ ਸ਼ਾਮਾ, ਆਜਾ ਕ੍ਰਿਸ਼ਨਾ ਆਜਾ ਸ਼ਾਮਾ।
ਦਿਨ ਚੜ੍ਹਿਆ ਸੁੱਖ ਵਿਹਾਇਆ, ਦਿਨ ਚੜ੍ਹਿਆ ਸੁੱਖ ਵਿਹਾਇਆ,
ਦਿਨ ਚੜ੍ਹਿਆ ਸੁੱਖ ਵਿਹਾਇਆ, ਦਿਨ ਚੜ੍ਹਿਆ ਸੁੱਖ ਵਿਹਾਇਆ।
ਉਹ ਅੱਛਾ ਕਰਮ ਕਮਾਇਆ, ਤੂੰ ਅੱਛਾ ਕਰਮ ਕਮਾਇਆ,
ਅੱਛਾ ਕਰਮ ਕਮਾਇਆ, ਤੇਰਾ ਅੱਛਾ ਕਰਮ ਕਮਾਇਆ।
ਉਹ ਨਾਤਾ ਤੋਤਾ ਰੱਜ ਕੇ ਛਿੰਝਾਂ ਅੰਦਰ ਆ, ਉਹ ਸ਼ਾਮਾ ਛਿੰਝਾਂ ਅੰਦਰ ਆ। ਆਜਾ ਕ੍ਰਿਸ਼ਨਾ ਆਜਾ ਸ਼ਾਮਾ, ਆਜਾ ਕ੍ਰਿਸ਼ਨਾ ਕ੍ਰਿਸ਼ਨਾ ਤੂੰ ਆਜਾ ਸ਼ਾਮਾ ਸ਼ਾਮਾ ਜੀ ਆਜਾ
ਕ੍ਰਿਸ਼ਨਾ ਆਜਾ ਸ਼ਾਮਾ, ਆਜਾ ਕ੍ਰਿਸ਼ਨਾ ਆਜਾ ਸ਼ਾਮਾ।
ਗੜ ਮਥੁਰਾ ਟਮਕ ਵੱਜਿਆ, ਗੜ ਮਥੁਰਾ ਟਮਕ ਵੱਜਿਆ, ਧਮਾਲ
ਟਮਕ ਵੱਜਿਆ, ਗੜ ਮਥੁਰਾ ਟਮਕ ਵੱਜਿਆ,
ਗੜ ਮਥੁਰਾ ਟਮਕ ਵੱਜਿਆ, ਗੜ ਮਥੁਰਾ ਟਮਕ ਵੱਜਿਆ,
ਟਮਕ ਵੱਜਿਆ, ਟਮਕ ਵੱਜਿਆ।
ਤੈਨੂੰ ਦੇਖ ਕੇ ਲੂਣਾ ਗੱਜਿਆ, ਤੈਨੂੰ ਦੇਖ ਕੇ ਲੂਣਾ ਗੱਜਿਆ,
ਤੈਨੂੰ ਦੇਖ ਕੇ ਲੂਣਾ ਗੱਜਿਆ, ਤੈਨੂੰ ਦੇਖ ਕੇ ਲੂਣਾ ਗੱਜਿਆ।
ਉਹ ਖਾਣਾ ਸਾਡਾ ਇੱਕ ਹੈ, ਜੀਆ ਕੀ ਕਰੇ ਸ਼ਾਮਾ ਜੀਆ ਕੀ ਕਰੇ। ਆਜਾ ਕ੍ਰਿਸ਼ਨਾ ਆਜਾ ਸ਼ਾਮਾ, ਆਜਾ ਕ੍ਰਿਸ਼ਨਾ ਤੂੰ ਆਜਾ ਸ਼ਾਮਾ,
ਆਜਾ ਕ੍ਰਿਸ਼ਨਾ ਆਜਾ ਸ਼ਾਮਾ, ਆਜਾ ਕ੍ਰਿਸ਼ਨਾ ਆਜਾ ਸ਼ਾਮਾ,
ਆਜਾ ਕ੍ਰਿਸ਼ਨਾ ਤੂੰ ਆਜਾ ਸ਼ਾਮਾ, ਆਜਾ ਕ੍ਰਿਸ਼ਨਾ ਕ੍ਰਿਸ਼ਨਾ ਤੂੰ ਆਜਾ ਸ਼ਾਮਾ ਸ਼ਾਮਾ ਜੀ।
ਕ੍ਰਿਸ਼ਨਾ ਆਜਾ ਸ਼ਾਮਾ, ਆਜਾ ਕ੍ਰਿਸ਼ਨਾ ਆਜਾ ਸ਼ਾਮਾ।
ਗੜ ਮਥੁਰਾ ਟਮਕ ਵੱਜਿਆ, ਗੜ ਮਥੁਰਾ ਟਮਕ ਵੱਜਿਆ ਜੀਓ।
ਗੜ ਮਤਰਾ ਟਮਕ ਵੱਜਿਆ, ਗੜ ਮਤਰਾ ਟਮਕ ਵੱਜਿਆ,
ਗੜਮ ਤੇਰਾ ਡਮਕ ਵੱਜਿਆ, ਗੜਮ ਤੇਰਾ ਡਮਕ ਵੱਜਿਆ,
ਤੈਨੂੰ ਦੇਖ ਕੇ ਲੂਣਾ ਗੱਜਿਆ, ਤੈਨੂੰ ਦੇਖ ਕੇ ਲੂਣਾ ਗੱਜਿਆ।
ਤੈਨੂੰ ਦੇਖ ਕੇ ਲੂਣਾ ਗੱਜਿਆ, ਤੈਨੂੰ ਦੇਖ ਕੇ ਲੂਣਾ ਗੱਜਿਆ।
ਸਤੋ ਮੇਰੇ ਸਾਥੀਓ ਜੱਗੇ ਸੱਤ ਲਵਾ, ਉਹ ਜੱਗ ਕੇ ਸੱਤ ਲਵਾ। ਆਜਾ ਕ੍ਰਿਸ਼ਨਾ ਆਜਾ ਸ਼ਾਮਾ, ਆਜਾ ਕ੍ਰਿਸ਼ਨਾ ਤੂੰ ਆਜਾ ਸ਼ਾਮਾ, ਸ਼ਾਮਾ ਜੀ ਆਜਾ।
ਆਜਾ ਕ੍ਰਿਸ਼ਨਾ ਆਜਾ ਸ਼ਾਮਾ, ਆਜਾ ਕ੍ਰਿਸ਼ਨਾ ਆਜਾ ਸ਼ਾਮਾ।
ਕੌਣ ਆਇਆ ਜਾਨੋਂ ਨੂੰ ਢਾਹ ਕੇ, ਕੌਣ ਆਇਆ ਜਾਨੋਂ ਨੂੰ ਢਾਹ ਕੇ?
ਕਮੇ ਆਇਆ ਕਮੇ ਆਇਆ ਜਨਮ ਨੂੰ ਢਾਹ ਕੇ, ਕਮੇ ਆਇਆ ਜਨਮ ਨੂੰ ਢਾਹ ਕੇ।
ਜੈਕਾਰਾ ਬਾਬਾ ਸਿੱਧ ਵਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਪੰਚਾਇਤ ਨੂੰ ਬੇਨਤੀ ਕਰਦਾ ਜੀ, ਘੋਲ ਛਡਾਓ ਆਗੇ। ਕਿੰਨਾ ਕੁ? ਪੱਚੀ ਕਿਲੋ ਘੇ ਬਹੁਤ ਵਾ।
ਆ ਜਾ। ਇੱਧਰ ਨੂੰ ਕਰੋ ਦੋਨੇ ਪਾਸੇ, ਇੱਧਰ ਨੂੰ, ਇੱਧਰ ਨੂੰ ਕਰੋ। ਭਰਾਵਾ, ਮੈਨੂੰ ਨਾ ਲੈ ਵਿੱਚ। ਤੁਹਾਡੇ ਬਗੈਰ ਤੁਹਾਡੇ ਬਗੈਰ ਅਧੂਰਾ ਸਾਰਾ ਕੁਝ।
ਲਓ ਜੀ, ਹੁਣ ਆਰਤੀ ਕਰਨ ਲੱਗੇ ਆ ਜੀ। ਇਹਨਾਂ ਸੰਗਤਾਂ ਨੇ ਹੁਣ ਦਾਨ ਕਰਨਾ ਜੀ।